ਸਾਡੇ ਕਬੱਡੀ ਕੱਪ 'ਚ ਪਹਿਲਾ ਇਨਾਮ 1.5 ਲੱਖ ਹੈ, ਬੈਸਟ ਰੇਡਰ ਦੇ ਜਾਫੀ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ।
ਸੁਖਬੀਰ ਬਾਦਲ ਜੀ ਆ ਰਹੇ ਹੈ, ਜਿਨ੍ਹਾਂ ਦਾ ਕਬੱਡੀ ਮਾਂ ਖੇਡ ਕਬੱਡੀ ਲਈ ਬਹੁਤ ਵੱਡਾ ਉਪਰਾਲਾ ਹੈ।
ਜ਼ਿਲ੍ਹਾ ਮੋਹਾਲੀ ਦੇ ਪਿੰਡ ਮਨਾਣਾ ਵਿਖੇ ਕਬੱਡੀ ਕੱਪ ਕਰਵਾਇਆ ਗਿਆ। ਉੱਥੇ ਹੀ ਇਸ ਵਿਸ਼ਾਲ ਕਬੱਡੀ ਕੱਪ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਆਪਣੀ ਹਾਜ਼ਰੀ ਲਗਵਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ, ਜਿਨ੍ਹਾਂ ਨੇ ਉਚੇਚੇ ਤੌਰ ਤੇ ਇਸ ਵਿਸ਼ਾਲ ਕਬੱਡੀ ਕੱਪ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਤੇ ਖਿਡਾਰੀਆਂ ਅਤੇ ਪਤਵੰਤੇ ਸੱਜਣਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਕਬੱਡੀ ਖਿਡਾਰੀਆਂ ਨੂੰ ਬੈਸਟ ਰੇਡਰਾਂ ਨੂੰ 2 ਟਰੈਕਟਰ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਮੋਮੈਟੋ ਵੀ ਖਿਡਾਰੀਆਂ ਨੂੰ ਵੰਡੇ ਗਏ। ਇਸ ਮੌਕੇ ਤੇ ਸੋਨੂੰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਬਹੁਤ ਸਾਰੀ ਟੀਮਾਂ ਨੇ ਇਸ ਵਿਸ਼ਾਲ ਕਬੱਡੀ ਕੱਪ ਦੇ ਵਿੱਚ ਭਾਗ ਲਿਆ ਅਤੇ ਪਹਿਲਾ ਇਨਾਮ 1,50,000 ਰੁਪਏ, ਦੂਜਾ ਇਨਾਮ 1 ਲੱਖ ਰੁਪਏ ਅਤੇ ਹੋਰ ਵੀ ਟੀਮਾਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਸੋਨੂੰ ਦਾ ਇਹ ਕਹਿਣਾ ਹੈ ਕਿ ਸਾਡਾ ਮਕਸਦ ਇਹ ਹੈ ਕਿ ਇੱਕ ਮੰਚ ਤੇ ਬੈਸਟ ਖਿਡਾਰੀਆਂ ਨੂੰ ਇਕੱਠਾ ਕੀਤਾ ਜਾ ਸਕੇ। ਇਸ ਮੌਕੇ ਤੇ ਸੋਨੂੰ, ਪਰਮਿੰਦਰ, ਜੀਤੀ ਮਨਾਣਾ, ਵਰਿੰਦਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਵਿਸ਼ਾਲ ਕਬੱਡੀ ਕੱਪ ਦੇ ਵਿੱਚ ਮੁੱਖ ਤੌਰ ਤੇ ਮਹਿਮਾਨ ਵਜੋਂ ਪਹੁੰਚਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਇਹ ਪ੍ਰੋਗਰਾਮ ਅੱਗੇ ਤੋਂ ਵੀ ਜਾਰੀ ਰੱਖੇ ਜਾਣਗੇ, ਅਜਿਹਾ ਕਹਿਣਾ ਹੈ ਸੋਨੂੰ ਦਾ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਚੰਨਾ, ਰਵਿੰਦਰ ਖੇੜਾ, ਪਰਵਿੰਦਰ ਸੁਹਾਣਾ, ਗੁਲਸ਼ਨ ਅਰੋੜਾ, ਹਰਮਨ ਜਿੰਦਲ ਹੈਪੀ, ਰਵਿੰਦਰ ਸਿੰਘ ਸ਼ੇਰਪੁਰੇਵਾਲ, ਸਤਨਾਮ ਸਿੰਘ, ਵਿਕਾਸ, ਪ੍ਰਭਜੋਤ, ਹਰਵਿੰਦਰ ਸਿੰਘ ਭੂਰਾ ਆਦਿ ਹਾਜ਼ਰ ਸਨ। ਆਖਿਰ ਦੇ ਵਿੱਚ ਸੋਨੂ ਅਤੇ ਪਰਮਿੰਦਰ ਨੇ ਆਏ ਹੋਏ ਪਤਵੰਤੇ ਸੱਜਣਾ ਦਾ ਇੱਥੇ ਪਹੁੰਚਣ ਤੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਸਾਡੇ ਕਬੱਡੀ ਕੱਪ 'ਚ ਪਹਿਲਾ ਇਨਾਮ 1.5 ਲੱਖ ਹੈ, ਦੂਜਾ ਇਨਾਮ 1 ਲੱਖ, ਬੈਸਟ ਰੇਡਰ ਦੇ ਜਾਫੀ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ। ਤੇ ਸਾਡੇ ਮੇਲੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਥੋੜ੍ਹੀ ਦੇਰ 'ਚ ਪਹੁੰਚ ਰਹੇ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੀ ਸੰਗਤ ਦਾ ਮੇਲੇ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਟੂਰਨਾਮੈਂਟ 'ਚ ਫਸਟ ਪ੍ਰਾਈਜ਼ 1.5 ਲੱਖ, ਸੈਕਿੰਡ ਪ੍ਰਾਈਜ਼ 1 ਲੱਖ ਤੇ ਬੈਸਟ ਨਵੇਂ ਮਹਿੰਦਰਾ ਟਰੈਕਟਰ ਜੀ। ਤੇ ਥੋੜ੍ਹੇ ਟਾਈਮ 'ਚ ਸੁਖਬੀਰ ਸਿੰਘ ਬਾਦਲ ਸਾਹਿਬ ਪਹੁੰਚ ਰਹੇ ਹੈ। ਅਸੀਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ।
ਪਿੰਡ ਮਨਾਣਾ ਨੌਜਵਾਨਾਂ ਨਿਵਾਸੀਆਂ, ਇਲਾਕਾ ਨਿਵਾਸੀਆਂ ਸਹਿਯੋਗ ਨਾਲ ਨਾ 7 ਤਰੀਕ ਨੂੰ, ਯਾਨੀ ਕਿ ਅੱਜ ਜਨਵਰੀ 2024 ਨੂੰ ਕਬੱਡੀ ਕੱਪ ਜੋ ਕਰਾਇਆ ਜਾ ਰਿਹਾ, ਉੱਥੇ ਸੁਖਬੀਰ ਬਾਦਲ ਜੀ ਆ ਰਹੇ ਹੈ, ਜਿਨ੍ਹਾਂ ਦਾ ਕਬੱਡੀ ਮਾਂ ਖੇਡ ਕਬੱਡੀ ਲਈ ਬਹੁਤ ਵੱਡਾ ਉਪਰਾਲਾ ਹੈ।
ਤੇ ਕੀ ਕੀ ਇਨਾਮ ਦਿੱਤੇ ਜਾਣ ਤੁਹਾਡੇ ਵੱਲੋਂ?
ਤੇ ਇਨਾਮ ਲੱਖ ਦੇ 1.5 ਲੱਖ ਦਾ ਇਨਾਮ ਹੈ ਜੀ ਤੇ ਬੈਸਟ ਰੇਡਰ ਦੇ ਜਾਫੀ ਨੂੰ ਨਵੇਂ ਮਹਿੰਦਰਾ ਟਰੈਕਟਰ ਦਿੱਤੇ ਜਾਣਗੇ।
Chardikla Time TV ਲਈ ਖਰੜ ਤੋਂ ਅਸ਼ਵਨੀ ਗੌੜ ਦੀ ਵਿਸ਼ੇਸ਼ ਰਿਪੋਰਟ।